ਜਦੋਂ ਗੁਰੂ ਨੇ ਸਾਰਾ ਕੁਝ ਦੇਣਾ ਹੋਵੇ ਤੇ ਗੁਰੂ ਲੈਂਦਾ ਵੀ ਫਿਰ ਸਾਰਾ ਕੁਝ ਹੀ ਹੈ। ਬੋਲੋ ਸਤਨਾਮ ਸ੍ਰੀ ਵਾਹਿਗੁਰੂ।
ਵਾਹਿਗੁਰੂ।
ਆਪਾਂ ਮੰਗਦੇ ਸਾਰਾ ਕੁਝ ਹਾਂ, ਪਰ ਦਿੰਦੇ ਨਹੀਂ ਆ ਸਾਰਾ ਕੁਝ। ਜਿਸ ਦਿਨ ਆਪਾਂ ਸਾਰਾ ਕੁਝ ਦੇ ਦੇਵਾਂਗੇ ਨਾ, ਕੁਝ ਵੀ ਨਾ ਰੱਖਾਂਗੇ, ਫਿਰ ਉਹਨੇ ਵੀ ਸਾਰਾ ਕੁਝ ਦੇਣਾ। ਤਾਂ ਹੀ ਤੇ ਬਾਣੀ ਕਹਿੰਦੀ ਹੈ, ਸਿੱਖਾ ਤੂੰ ਕੁਝ ਵੀ ਨਹੀਂ ਰੱਖਣਾ। ਤਨ ਮਨ ਧਨ ਸਭ ਸੌਂਪ ਗੁਰ ਕੋ। ਤਨ ਮਨ ਧਨ ਸਭ ਸੌਂਪ ਗੁਰ ਕੋ। ਤਨ ਮਨ ਧਨ ਸਭ ਸੌਂਪ ਗੁਰ। ਸਾਰੇ ਪੜੋ ਜੀ। ਤਨ ਮਨ ਧਨ ਸਭ
ਸੌਂਪ ਗੁਰ ਕੋ।
ਤਨ ਮਨ ਧਨ ਸਭ ਸੌਂਪ ਗੁਰ ਕੋ, ਹੁਕਮ ਮੰਨਿਆ ਪਾਈਐ। ਆਪਾਂ ਕਹਿੰਦੇ ਮਹਾਰਾਜ ਸੱਚੇ ਪਾਤਸ਼ਾਹ ਇੰਨਾ ਕੁ ਲੈ ਲਓ, ਬਾਕੀ ਨਹੀਂ ਦੇ ਸਕਦੇ, ਦੇਣਾ ਔਖਾ।